ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਸੱਤ ਤੋਂ ਅੱਠ ਨਗ, ਪੰਜ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਤੇ ਤਿੰਨ ਵਹਿੜਾਂ ਗੱਭਣਾਂ ਤਿਆਰ ਆ ਬਾਈ ਕੋਲ।
ਐਨ ਝੋਟੀ ਕੁਛ ਨਹੀਂ
ਤੇ ਆਪਾਂ ਪਹੁੰਚੇ ਆ ਵੀਰ ਬਲਜੀਤ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ।
ਖਲੋਇਆ ਖਲੋਇਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਜੀ ਕੀ ਹਾਲ ਚਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ ਵੀਰ ਜੀ, ਹੋਰ ਠੀਕ ਠਾਕ ਜੋ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ।
ਮੈਂ ਵਧੀਆ ਵਧੀਆ।
ਤੇ ਗਰਮੀ ਵਾ ਤੁਹਾਨੂੰ ਪਤਾ ਇਸ ਤਰ੍ਹਾਂ ਹੀ ਆ।
ਗਰਮੀ ਬੜੀ ਕਰਤੀ ਓ। ਹਾਂਜੀ, ਹੋਰ ਸੁਣਾਓ?
ਹਾਂ ਵਧੀਆ, ਚੜ੍ਹਦੀ ਕਲਾ। ਕਿਵੇਂ ਰਿਹਾ ਜੀ ਬਾਈ ਜੀ ਪਿਛਲੀ ਵੀਡੀਓ ਦਾ?
ਪਿਛਲੀ ਵੀਡੀਓ ਸ਼ਾਹ ਜੀ ਮਾਲ ਵੇਖ ਗਿਆ, ਤੁਹਾਨੂੰ ਪਤਾ ਮਾਲ ਆਪਾਂ ਸਾਫ ਲੈਣਾ, ਟਾਈਮ ਬੜਾ ਲੱਗਦਾ ਹੈ ਲੱਭਣ 'ਚ, ਮਾਲ ਬਹੁਤ ਘੱਟ ਲੱਭਣ ਡਿਆ।
ਹਾਂਜੀ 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 ਬਿਲਕੁਲ ਸਹੀ ਗੱਲ ਆ ਜੀ। ਨਹੀਂ, ਸਾਨੂੰ ਵੀ ਕਈ ਫੋਨ ਆਏ ਆ ਵੀ ਬਾਈ ਬਲਜੀਤ ਦੀ ਕਦੋਂ ਵੀਡੀਓ ਬਣਾਉਣੀ, ਮਾਲ ਬਹੁਤ ਦਿੰਦੇ ਚੰਗਾ ਸਾਫ ਸੁਥਰਾ ਹੁੰਦਾ।
ਹਾਂ ਹਾਂਜੀ, ਮਾਲ ਸਾਰਾ ਆਪਣਾ ਵੀਡੀਓ ਵੀ ਗਿਆ, ਇੱਕ ਮੇ ਪੰਜ ਪੰਜ ਫੋਨ ਆਉਣ ਡਏ ਆ।
ਅੱਛਾ ਅੱਛਾ, ਆਹ ਤੇ ਮੰਨ ਲਓ ਘੱਟੋ ਘੱਟ ਵੀਹ ਫੋਨ ਸਾਨੂੰ ਆ ਗਏ ਹੋਣੇ ਇਹਦੇ।
ਹਾਂਜੀ ਹਾਂਜੀ ਹਾਂਜੀ, ਬਹੁਤ ਫੋਨ ਆਏ ਆ।
ਹੂੰ ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਬਲਜੀਤ ਸਿੰਘ ਜੋ, ਪਿੰਡ ਆਪਣਾ ਬੱਚੀ ਮੇੜ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੋ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ ਸਤਾਨਵੇਂ ਅੱਠ ਸੌ ਦਸ ਜ਼ੀਰੋ ਬਾਰਾਂ ਪੰਦਰਾਂ ਜੀ।
ਠੀਕ ਹੈ ਜੀ, ਤੇ ਇੱਧਰੋਂ ਕਰੀਏ ਸ਼ੁਰੂਆਤ ਜੀ।
ਹਾਂਜੀ, ਜਿੱਧਰੋਂ ਮਰਜ਼ੀ ਕਰ ਲਓ, ਉਹ ਤਿੰਨ ਚਾਰ ਸੂਈਆਂ ਹੈ, ਇੱਕ ਗੱਬਣ ਹੈ, ਸਾਰੀਆਂ ਚਾਰ ਸੂਈਆਂ ਇੱਕ ਗੱਬਣ ਜੋ।
ਠੀਕ ਆ ਠੀਕ ਹੈ ਠੀਕ ਹੈ। ਲਓ ਜੀ, ਸਾਰੀਆਂ ਚੰਗੀਆਂ ਨੇ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ।
ਹਾਂਜੀ, ਗੱਬਣ ਤੋਂ ਸ਼ੁਰੂ ਕਰ ਲਓ।
ਆਪਾਂ ਰੇਟ ਵੀ ਬਿਲਕੁਲ ਟੌਪ ਟੌਪ ਦੇ ਦੇਣੇ ਤੇ ਪਸ਼ੂ ਵੀ ਟੌਪ ਟੌਪ ਦੇ ਦਿਖਾਉਣੇ ਆ। ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਹੋਰ ਝੋਟੀ ਆ, ਇਹ ਝੋਟੀ ਭਾਈ ਦੂਜਾ ਸੂਆ ਸੂਣੀ ਜੋ।
ਅੱਛਾ ਜੀ,
ਬਾਕੀ ਜਿਹੜੀ ਵੀਡੀਓ ਦਾ ਆਪਾਂ ਕਹਿੰਦੇ ਭਾਰ ਪ੍ਰਤੀ ਦੀ, ਉਹਦੀ ਗਰੰਟੀ ਹੋਊਗੀ।
ਠੀਕ ਹੈ ਠੀਕ ਹੈ ਜੀ।
ਝੋਟੀ ਜਿਹੜੀ ਭਾਰ ਪਾਵੇ, ਪਿੱਛਾ ਮਾਰੇ, ਉਹਦੀ ਗਰੰਟੀ ਹੋਊਗੀ।
ਅੱਛਾ ਜੀ,
ਝੋਟੀ ਇਹ ਦਿਹਾੜੀ ਡੰਗ ਦਿਨ ਪੂਰੇ ਹੋ ਗਏ ਆ, ਹੌਲੀ ਹੌਲੀ ਝੋਟੀ ਬਸ ਦਿਹਾੜੀ ਡੰਗ ਦੀ ਝੋਟੀ ਸੁੰਦੀ ਹੈ।
ਠੀਕ ਹੈ ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਏ?
ਝੋਟੀ ਨੇ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਭਰਿਆ, ਐਰ ਕੀ ਝੋਟੀ ਸੋਲਾਂ ਸਤਾਰਾਂ ਕਿਲੋ ਰਿਕਾਰਡ ਭਰੂਗੀ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਲਓ ਜੀ, ਕੱਦ ਕਾਠ ਚੰਗਾ ਤੇ ਹੈ ਵੀ ਸਿੰਗਲ ਹੱਡੀ ਦੇ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ, ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ ਤੇ ਢਿੱਲਾਂ ਢੁੱਲਾਂ ਵੀ ਅਜੇ ਕਾਫੀ ਆ।
ਹਾਂਜੀ,
ਚਲੋ ਹਵਾਨੇ ਦੇ ਤੇ ਜਿੱਦਣ ਫੁੱਲ ਤਿਆਰ ਹੋ ਗਈ ਸੂਲ ਤੱਕ ਚੱਡਾ।
ਬਾਕੀ ਛੇ ਦੰਦੀ ਹੋਊਗੀ ਕੱਟੀ ਆ ਜੀ। ਆਹ ਵੀ ਗੱਲ ਸੱਚ ਚੇਤਾ ਭੁੱਲਿਆ, ਦੂਜਾ ਸੂਆ ਛੇ ਦੰਦੀ ਕੱਟੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਦੰਦਾਂ ਦੇ ਵਿੱਚ ਝੋਟੀ ਬਿਲਕੁਲ ਹੀ ਨਵੀਂ ਤੇ ਜੈਡ ਬਲੈਕ, ਪੂਛ ਤੱਕ ਹੀ ਜਿਹੜੇ ਵਾਲ ਕਾਲੇ ਆ, ਪਿਓਰ ਜੈਡ ਬਲੈਕ ਜਿਹਨੂੰ ਆਪਾਂ ਕਹਿ ਸਕਦੇ।
ਹਾਂਜੀ,
ਤੇ ਹਵਾਨਾ ਵੀ ਐਨ ਅੱਖਾਂ ਵਾਲਾ ਆ ਗਿਆ ਜੀ। ਤੇ ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਆ ਗਿਆ। ਤੇ ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣ ਜਾਣਾ ਜਿੱਦਣ ਐਨ ਫੁੱਲ ਤਿਆਰ ਹੋ ਗਈ। ਤੇ ਬਾਈ ਜੀ ਇਹਦਾ ਫਿਰ ਕੀ ਕਰਨਾ ਮੁੱਲ?
ਇਹਦਾ ਮੁੱਲ ਸ਼ਾਹੀ ਜੋ ਮਰਜ਼ੀ ਇਹ ਝੋਟੀ ਇੱਕ ਤੀਹ ਵੀ ਡੈ ਕਰਨ, ਆਪਾਂ ਝੋਟੀ ਇੱਕ ਪੰਦਰਾਂ ਹੀ ਦੇ ਦੇਣੀ।
ਹਾਂਜੀ, ਇੱਕ ਪੰਦਰਾਂ ਦੀ ਕਰੀਏ ਮਾਨਤਾਨ?
ਹਾਂਜੀ, ਮੈਂ ਕਰਾ ਲਓ ਸ਼ਾਹ ਜੀ, ਮਾਨ ਤਾਂ ਅੱਗੇ ਤੁਹਾਡਾ ਹੀ ਚੱਲਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮਾਣ ਹੈ ਤੁਹਾਡੇ ਤੇ ਸਾਨੂੰ ਵੀ। ਤੇ ਚਲੋ ਦੱਸ ਦਈਏ ਹਾਂ ਨਾ ਜਿੱਥੇ ਵੀ ਸਾਡੀ ਦੇਣੀ ਜੇ, ਹਾਂ ਨਾ ਹੀ ਕਰ ਦਈਏ।
ਹਾਂ ਨਾ ਜੀ, ਇਹ ਇੱਕ ਅੱਠ ਦੀ ਝੋਟੀ ਦੇ ਦਾਂਗੇ।
ਇੱਕ ਅੱਠ ਦੀ।
ਹਾਂਜੀ,
ਕਰ ਦਈਏ ਥੋੜਾ ਜਿਹਾ ਹੋਰ।
ਲਾਸਟ ਜਾ ਇੱਕ ਪੰਜ ਦੀ ਝੋਟੀ ਦੇ ਦਾਂਗੇ ਜਾਓ।
ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਕਰਤਾ ਤੇ ਦੁੱਧ ਵੀ ਚਲੋ ਕੋਈ ਵੀਰ ਭਰਾ ਸੇਵਾ ਵਾਲਾ ਲੈ ਜਾਓ।
ਹਾਂ, ਬਾਕੀ ਝੋਟੀ ਸੂਈ ਵੀ ਲੈ ਜਾ ਤਾਂ ਵੀ ਇਹੋ ਰੇਟ ਹੋਊਗਾ।
ਅੱਛਾ ਜੀ,
ਸਾਈ ਪਾ ਦੇ, ਸੂਈ ਵੀ ਝੋਟੀ ਲੈ ਜਾ ਚੋ ਕੇ।
ਠੀਕ ਹੈ ਠੀਕ ਹੈ। ਲਓ ਜੀ, ਬਾਈ ਪੂਰੇ ਖੁਸ਼ ਦਿਲ ਦਾ ਵਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਤੇ ਰੇਟ ਵੀ ਚੰਗੇ ਹੁੰਦੇ ਤੇ ਪਸ਼ੂ ਵੀ ਬਾਈ ਦੇ ਕੋਲ।
ਹਾਂਜੀ, ਹਾਂ, ਚੋ ਕੇ ਲੈ ਜੇ ਕੋਈ, ਸਾਨੂੰ ਪਤਾ ਕੱਟੀ ਇੱਕ ਚੰਗੇ ਘਰਾਂ ਚੋਂ ਲਈ ਦੀ, ਚੰਗੇ ਘਰਾਂ 'ਚ ਡੰਗਰ ਪਤਾ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਬਾਕੀ ਹੈ ਤਿਆਰ ਹੀ ਹੋਇਆ ਹਨਾ।
ਬਸ ਤਿਆਰ ਹੀ ਹੋਵੇ, ਦਿਹਾੜੀ ਨਾਲ ਸੂਜੂ, ਅੱਜ ਸੂਬੇ ਭਲਕੇ ਸੂਬੇ, ਝੋਟੀ ਤਿਆਰ ਹੀ ਹੈ ਝੋਟੀ।
ਠੀਕ ਹੈ ਠੀਕ ਹੈ। ਲਓ ਜੀ, ਆ ਜਿਹੜੀਆਂ ਤੁਸੀਂ ਚੈੱਕ ਕਰ ਸਕਦੇ ਆ ਸੂਲ ਤੱਕ ਹੀ ਚੱਡਾ ਕਰੋ ਜੀ ਚੈੱਕ, ਐ ਚੈੱਕ ਗਾਵਾਂ ਵਾਂਗੂ ਬਣ ਜਾਣਾ ਜਦੋਂ ਫੁੱਲ ਤਿਆਰ ਹੋ ਗਈ।
ਅੱਖਾਂ ਵਾਲਾ ਫਿਰ ਚੱਡਾ ਚ ਅੱਛਾ ਝੋਟੀ ਲੱਗਾ। ਹਾਂ,
ਤੇ ਦੂਜੇ ਨੰਬਰ ਤੇ ਬਾਈ ਆ ਕਿਵੇਂ ਝੋਟੀ?
ਇਹਨੂੰ ਸੂਈ ਨੂੰ ਸ਼ਾਹ ਜੀ ਸਾਰੇ ਆਪਣੇ ਡਿਮਾਂਡ ਕਰਦੇ ਤੋਕੜ ਗੱਭਣ, ਤੋਕੜ ਗੱਭਣ।
ਹਾਂ,
ਮੈਂ ਡੰਗਰ ਸ਼ਾਹ ਬਹੁਤ ਘੱਟ ਲੈਂਦਾ, ਬੜੇ ਫੋਨ ਆਉਂਦੇ ਆ।
ਅੱਛਾ ਅੱਛਾ,
ਇਹ ਮੈਂ ਲਈ ਆਪਾਂ ਕੱਟੀ ਮਗਰ ਆ, ਜੈਡ ਬਲੈਕ ਕੱਟੀ, ਇਹਦੇ ਨਾਲ ਦੀ ਸੇਮ ਟੂ ਸੇਮ ਮਗਰ ਆ।
ਠੀਕ ਆ। ਅੱਛਾ ਜੀ,
ਸੂਈ ਨੂੰ ਇਹਨੂੰ ਕੋਈ ਚਾਰ ਤੋਂ ਪੰਜ ਮਹੀਨੇ ਹੋ ਗਏ ਆ, ਕੱਟੀ ਨਾਲ ਆ।
ਅੱਛਾ ਜੀ, ਠੀਕ ਹੈ ਜੀ।
ਤੇ ਉਹਨਾਂ ਆਖਿਆ ਇੱਕ ਮਹੀਨਾ ਤੇ ਚਾਰ ਕੁ ਦਿਨ ਹੋ ਗਏ ਟੀਕਾ ਭਰਾ।
ਅੱਛਾ ਜੀ,
ਬਾਕੀ ਆਪਾਂ ਗਰੰਟੀ ਨਹੀਂ, ਅਗਲੇ ਦੀ ਕਿਸਮਤ ਆ।
ਬਿਲਕੁਲ ਸਹੀ ਗੱਲ ਆ ਜੀ। ਲਓ,
ਆਪਾਂ ਖਾਣੀ ਦਸ ਕਿਲੋ ਦੁੱਧ ਦੋਵੇਂ ਟਾਈਮ ਕੱਟੀ ਦੇ ਮਿਲਦੀ ਆ।
ਅੱਛਾ ਜੀ,
ਕੱਟੀ ਦੀ ਵੀਡੀਓ ਤੁਹਾਨੂੰ ਆਪਾਂ ਨਾਲ ਹੀ ਪਾ ਦਿੰਨੇ ਆ, ਦੋਵੇਂ ਟਾਈਮ ਕੱਟੀ ਦੇ ਮਿਲਦੀ।
ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਪਿੱਠ ਪੁੜੇ ਵੱਲੋਂ ਰਹਿਣ ਮੰਜਾ ਡਹਿੰਦਾ ਵਾ। ਤੇ ਬਈ ਸੱਜਰ ਦਾ ਕਿੰਨਾ ਕੁ ਤਿਆਰ ਕਾਰਡ?
ਸੱਜੇ ਦਾ ਇਹ ਸੋਲਾਂ ਸਤਾਰਾਂ ਕਿਲੋ ਦੁੱਧ ਭਰਿਆ ਇਹਨੇ ਲੀਟਰ ਵਾਲਾ।
ਅੱਛਾ ਜੀ, ਲਓ ਜੀ, ਸੋਲਾਂ ਸਤਾਰਾਂ ਲੀਟਰ ਜਿਹੜਾ ਸੱਜਰ ਦਾ ਰਿਕਾਰਡ ਆ ਤੇ ਬਾਕੀ ਸੱਜਰਾ ਜਿੰਨਾ ਜੀ ਵੀ ਦੁੱਧ ਦੇਣ ਦੀ ਆ ਦਸ ਲੀਟਰ।
ਦਸ ਕਿਲੋ ਦੁੱਧ ਹੋਊਗਾ, ਸਾਢੇ ਚੌਵਾਂ ਚੌਵਾਂ ਮਹੀਨੇ ਦੀ ਸੂਈ ਹੈ, ਕੱਟੀ ਮਗਰਿਆ।
ਠੀਕ ਹੈ ਠੀਕ ਹੈ। ਲਓ ਜੀ, ਪਿੱਛੇ ਵੀ ਇਹਦੇ ਫੀਮੇਲ ਕਾਫ ਆ ਗਿਆ ਜੀ।
ਹਾਂਜੀ, ਆਹ ਕੱਟੀ ਜਿਹਦੇ ਨਾਲ ਹੀ ਆਪਾਂ ਕੱਟੀ ਦੇਣੀ ਇਹਦੇ, ਕੱਟੀ ਦੇ ਦੋਵੇਂ ਟਾਈਮ ਮਿਲਦੀ ਜੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਪਲੀ ਪਲਾਈ ਪਿੱਛੇ ਫੀਮੇਲ ਕਾਫ ਤੁਹਾਨੂੰ ਮਿਲ ਜਾਣਾ ਵਾ।
ਹਾਂਜੀ,
ਤੇ ਅੱਗੇ ਜੇ ਕਿਸੇ ਦੀ ਕਿਸਮਤ ਨਿਕਲ ਆਈ ਹਨਾ।
ਨਿਕਲ ਆਈ ਆਪਾਂ, ਮਹੀਨਾ ਹੋ ਗਿਆ, ਇੱਕ ਇੱਕ ਮਹੀਨਾ ਚਾਰ ਪੰਜ ਦਿਨ ਹੋ ਗਏ ਬਣੀ ਨੂੰ।
ਠੀਕ ਹੈ ਠੀਕ ਹੈ। ਤੇ ਹੈ ਵੀ ਪਤਲੇ ਚੰਮ ਵਾਲੀ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਚੰਮ ਤੇ, ਤੇ ਚੱਡੇ ਦੀਆਂ ਸਫਾਈਆਂ ਸਫਾਈਆਂ ਵੱਲੋਂ ਵੀ ਬਹੁਤ ਜ਼ਿਆਦਾ ਬਾ ਕਮਾਲ ਹੋਈ ਪਈ ਆ।
ਚੋਣ ਬੜੀ।
ਤੇ ਇਹਦਾ ਬਾਈ ਜੀ ਮੁੱਲ ਫਿਰ
ਇਹਦਾ ਮੁੱਲ ਬਾਈ ਜੀ ਨੱਬੇ ਕਰੀਏ, ਜੋ ਮਰਜ਼ੀ ਕਰੀਏ, ਬਿਆਸੀ ਹਜ਼ਾਰ ਦੀ ਮੈਂ ਦੇ ਦੇਣੀ।
ਬਿਆਸੀ ਦੀ ਨਹੀਂ ਕਰੀਏ ਮਾਨਤਾਨ?
ਹਾਂਜੀ, ਦੋ ਘੱਟ ਅੱਸੀ ਦੇ ਦਾਂਗੇ ਸ਼ਾਹ, ਮੈਂ ਦੇ ਦਾਂਗੇ। ਬਹੁਤ ਚਿੜੀ ਮੈਂ ਸਾਹ ਦਸ ਕਿਲੋ ਦੁੱਧ।
ਠੀਕ ਹੈ। ਲਓ
ਬਾਕੀ ਸ਼ਾਹ ਤੁਸੀਂ ਵੀ ਵੇਚ ਮੈਂ ਜਿਹੜੀਆਂ ਦੋ ਨੰਬਰਾਂ ਕਿੱਥੇ ਕਿੱਥੇ ਫਿਰ ਸੜ ਪੈੜ ਪੜੀ ਜਾਂਦੀ, ਦੋ ਨੰਬਰ ਦੀ ਵਿਕਣ ਡੀਆਂ।
ਹੈਗਾ ਹੈਗਾ, ਇਹ ਗੱਲ ਸਹੀ ਆ। ਲਓ ਜੀ, ਬਾਕੀ ਦਸ ਲੀਟਰ ਜਿਹੜਾ ਦੁੱਧ।
ਆਪਾਂ ਕੁਝ ਨਹੀਂ ਲੈਣੇ ਕਿ ਕਿਤੇ ਦਸ ਕਿਲੋ ਐਂ ਤਿਆਰ ਹੋਊਗਾ ਠੰਡਾ ਕਰਕੇ।
ਠੀਕ ਹੈ ਠੀਕ ਹੈ ਜੀ। ਲਓ ਜੀ, ਜੋ ਬਾਈ ਕਹਿੰਦਾ ਉਹੀ ਸੱਚ ਨਿਕਲਦਾ ਵਾ।
ਨੀਲੀ ਦੀ ਪਿਓਰ ਮੈਂ ਉਦਾਂ ਹੀ ਮਗਰ ਕੱਟੀ, ਕੱਟੀ ਦੇ ਦੋਵੇਂ ਟਾਈਮ ਮਿਲਦੀ ਹੈ।
ਠੀਕ ਹੈ ਠੀਕ ਹੈ ਠੀਕ ਹੈ ਜੀ। ਆ ਜਾਓ ਤੀਜੇ ਨੰਬਰ ਤੇ।
ਬਾਕੀ ਕੋਈ ਨਾ ਵੀ ਖੜੇ, ਚਾਰ ਹਜ਼ਾਰ ਦੀ ਮੈਂ ਕੱਟੀ ਰੱਖ ਲੂੰ, ਮੈਂ ਇਕੱਲੀ ਵੀ ਖੜਨੀ ਹੋਵੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਜੀ, ਤੀਜੇ ਨੰਬਰ ਤੇ ਵੀ ਦੁੱਧ ਦਾ ਡਰਮ। ਇਹ ਬਾਈ ਕਿਵੇਂ ਆ?
ਇਹਨੂੰ ਸੂਈ ਨੂੰ ਸਾਈ ਆ ਤਿੰਨ ਕੁ ਦਿਨ ਹੋਏ ਆ, ਤਿੰਨ ਚਾਰ ਦਿਨ ਹੋ ਗਏ ਆ।
ਅੱਛਾ ਜੀ, ਠੀਕ ਆ।
ਤੇ ਜਿਹੜਾ ਬੋਲਾ ਹੀ ਇਸ ਲਈ ਪੰਦਰਾਂ ਕਿਲੋ ਚੱਲਣ ਡਿਆ
ਲਓ ਜੀ, ਪੰਦਰਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਤੇ ਸੂਈ ਨੂੰ ਸਿਰਫ ਤਿੰਨ ਦਿਨ ਹੋਏ ਆ ਜੇ। ਜੈਡ ਬਲੈਕ ਆ ਗਈ ਤੇ ਕੱਦ ਕਾਠ ਐਨ ਕੋਠੇ ਜਿੱਡੀ ਝੋਟੀ ਆ। ਤੇ ਪਿੰਡੇ ਦੇ ਵੀ ਜਿਹੜੀਆਂ ਨਾੜਾਂ ਨੂੜਾਂ ਤੇ ਚੱਡੇ ਦੇ ਵੀ ਐਨ ਜਾਲ ਵਿਛਿਆ ਪਿਆ ਵਾ।
ਦੁੱਧ। ਵੀਹ ਕਿਲੋ ਦੀ ਸ਼ਾਹ ਜੀ ਗਰੰਟੀ ਇਹਦੀ,
ਵੀਹ ਲੀਟਰ ਬਾਈ।
ਵੀਹ ਲੀਟਰ ਦੀ ਗਰੰਟੀ, ਪੰਦਰਾਂ ਸੋਲਾਂ ਕਿਲੋ ਐਸਾ ਮਿਣ ਕੇ ਮੇਰੇ ਘਰੋਂ ਕੰਡਾ ਲੈ ਕੇ ਕੋਈ ਆਪਣੇ ਘਰੋਂ ਆ ਜੇ ਮਿਲ ਲੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਢਾਈ ਤਿੰਨ ਕਿਲੋ ਮੈਂ ਥੱਲੇ ਗਾੜ ਹੋਊਗੀ।
ਲਓ ਜੀ, ਅੱਛਾ ਜੀ।
ਹਾਂਜੀ,
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਵੀਹ ਲੀਟਰ ਜਿਹੜਾ ਦੁੱਧ ਦੇਣਾ ਵਾ ਝੋਟੀ ਨੇ। ਇਸ ਟਾਈਮ ਜਿਹੜਾ ਪੰਦਰਾਂ ਲੀਟਰ ਬੋਲਾ ਹੀ ਬੋਲਾ ਸਟਾਰਟਿੰਗ ਆ। ਤੇ ਇਹਦੇ ਪਿੱਛੇ ਬਾਈ ਜਵਾਕ ਕੀ ਆ?
ਇਹ ਮੈਂ ਕੱਟਾ ਹੈ,
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ, ਦਿਖਾਉਂਦੇ ਆਪਾਂ ਬਿਲਕੁਲ ਅਜੇ ਕਾਲੀ ਲੂਈਆਂ ਜਵਾਕ ਦੀ।
ਚੋਣ ਐ ਪੋਲੀ ਰੂੰ ਵਰਗੀ।
ਤੇ ਆਹ ਚੈੱਕ ਕਰ ਸਕਦੇ ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਤੇ ਥਣ ਵੀ ਨੋਕ ਵਾਲਾ ਤੇ ਹੈ ਵੀ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ।
ਬਾਕੀ ਠੰਡੀ ਧੀਰੀ ਵਿਸ਼ਾ ਗਾਈ ਵਰਗੀ, ਗਾਈ ਵਰਗੀ ਚੋਣ ਤੇ ਗਾਈ ਵਰਗੀ ਮੈਂ।
ਠੀਕ ਹੈ ਠੀਕ ਹੈ। ਲਓ ਜੀ, ਆਹ ਵੇਖ ਲਓ ਜੀ, ਚਵਾਈ ਚੁਈ ਜਿਹੜੀ ਬਹੁਤ ਹੀ ਚੰਗੀ ਆ। ਠੀਕ ਹੈ ਬਾਈ, ਅਗਲੇ ਦੀ ਤੇ ਆਹ ਵਾਲੀ ਅਗਲੇ ਥਣਾਂ ਦੀ ਜੇ। ਠੀਕ ਹੈ ਜੀ,
ਮਹੀਂ ਵਰਗੀ ਸ਼ਾਇਦ ਗਾਈ ਵਰਗੀ ਲੱਗੀ ਆ, ਗਾਈ ਵਰਗਾ ਦੁੱਧ ਲੱਗਾ ਮੈਂ ਤੋਂ
ਠੀਕ ਹੈ, ਠੀਕ ਹੈ। ਲਓ ਜੀ, ਚਵਾਈ ਚੁਈ ਜਿਹੜੀ ਬਹੁਤ ਹੀ ਜ਼ਿਆਦਾ ਨਰਮ ਆ ਤੇ ਪਿੰਡੇ ਦੇ ਵੀ ਨਾੜਾਂ ਨੂੜਾਂ ਕਾਫੀ ਜ਼ਿਆਦਾ, ਹਵਾਨੇ ਤੇ ਵੀ ਨਾੜਾਂ ਦਾ ਜਾਲ ਹੀ ਵਿਛਿਆ ਪਿਆ ਇਹਦਾ ਬਾਈ ਜੀ।
ਪੰਦਰਾਂ ਕਿਲੋ। ਸ਼ਾਹ ਜੀ, ਇਹ ਨਹੀਂ ਕਹਿਣ ਵਾਲੀ ਗੱਲ ਆ, ਪੰਦਰਾਂ ਕਿਲੋ ਕੰਡੇ ਦੇ ਚਾੜਵਾ ਜਾਂ ਕੰਡਾ ਘਰੋਂ ਲੈ ਆਇਓ, ਬੋਲਾ ਮਿਣ ਕੇ ਦਊਂਗਾ ਮੈਂ ਥੱਲੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਵੀਹ ਬਾਈ ਕਿਲੋ ਮੈਂ ਦੁੱਧ ਨਾ ਪਰੇ ਕਾਹਨੂੰ ਗਲਾ ਇੱਥੇ ਮੈਂ ਛੱਡ ਜੇ।
ਨਹੀਂ ਬਿਲਕੁਲ ਬਿਲਕੁਲ, ਐਨ ਸੂਲ ਤੱਕ ਲੱਗਾ ਪਿਆ ਵਾ ਚੱਡਾ, ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਬਾਕਮਾਲ ਹੋਈ ਪਈ ਆ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਤੇ ਬਾਈ ਜੀ ਇੱਕ ਸੱਤਰ ਡੇ ਕਰਨ।
ਅੱਛਾ ਜੀ, ਕਰੀਏ ਜਾਇਜ਼ ਆਪਾਂ
ਹਾਂਜੀ, ਇੱਕ ਪੈਂਹਠ ਦੀ ਦੇ ਦਾਂਗੇ ਸ਼ਾਹ ਜੀ।
ਇੱਕ ਪੈਂਹਠ ਹੋਰ ਕਰ ਦਈਏ।
ਹਾਂਜੀ, ਹਾਂ ਨਾ ਹੀ ਸ਼ਾਹ ਜੀ, ਇੱਕ ਅਠਵੰਜਾ ਦੀ ਝੋਟੀ ਦੇ ਦਾਂਗੇ।
ਹੂੰ ਇੱਕ ਅਠਵੰਜਾ ਦੀ।
ਹਾਂਜੀ, ਬਾਕੀ ਚੋ ਕੇ ਖੜੇ ਦੋ ਡੰਗ ਤਿੰਨ ਡੰਗ, ਏਡੀਆਂ ਮਹੀਂ ਸ਼ਾਇਦ ਤੈਨੂੰ ਉਦਾਂ ਵੇਖਦੀਆਂ ਨਹੀਂ ਆ, ਇਹ ਤਸੱਲੀਆਂ ਨਾਲ ਵੇਖਦੀਆਂ।
ਲਓ ਜੀ, ਇੱਕ ਲੱਖ ਅੱਠ। ਨਹੀਂ, ਇਹ ਤਾਂ ਗੱਲ ਸਹੀ ਹੈ, ਬਿਲਕੁਲ ਬਿਲਕੁਲ ਜੀ।
ਹਾਂ ਹਾਂ, ਆਪਾਂ ਵੀ ਰਕਮ ਆਪਾਂ ਦੋ ਚਾਰ ਹਜ਼ਾਰ ਨਫਾ ਲੈਣਾ, ਐਵੇਂ ਤੁਹਾਨੂੰ ਮੈਂ ਦੱਸ ਕੇ ਲੈਣਾ, ਤੇ ਇੱਕ ਰਕਮ ਖਰਚ ਕੇ ਆਏ ਆ।
ਲਓ ਜੀ, ਬਾਈ ਨੇ ਵੀ ਰਕਮ ਖਰਚ ਕੇ ਲਿਆਂਦੀ ਐਡੀ ਤਗੜੀ। ਇਹ ਤਾਂ ਗੱਲ ਸਹੀ ਹੈ, ਬਿਲ ਬਿਲਕੁਲ ਹਾਂਜੀ ਹਾਂਜੀ। ਤੇ ਲਓ ਬਾਈ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਵੀਹ ਤੋਂ ਪਲੱਸ ਚੱਲਣ ਵਾਲੀ।
ਬਾਕੀ ਚੂੰਦਿਆਂ ਵੀ ਮੈਂ ਹਿਲਦੀ ਨਹੀਂ, ਕੋਈ ਗਾਈ ਨਹੀਂ ਇਦਾਂ ਮਿਲਦੀ ਨੇ, ਇਦਾਂ ਇਦਾਂ ਗਾਈ ਨਹੀਂ ਜੋ ਕਰਦੀਆਂ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਐਨ ਗਾਵਾਂ ਵਰਗਾ ਸੁਭਾਅ ਚੱਕੀ ਫਿਰਦੀ ਆ ਤੇ ਥੱਲੇ ਵੀ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ।
ਹਾਂ, ਚੋਣ ਵੀ ਗਾਈ ਵਾਲਾ, ਦੁੱਧ ਵੀ ਗਾਈ ਵਰਗਾ ਲੱਗਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਕੋਈ ਇਹ ਨਹੀਂ ਵੀ ਛੋਟੀ ਬਾਲਟੀ ਜੇ ਵੱਡੀ ਬਾਲਟੀ ਪੰਦਰਾਂ ਕਿਲੋ ਵਾਲੀ ਬਾਲਟੀ ਮੈਂ ਚਵਾਉਂ ਬੋਲੇ ਚ।
ਲਓ ਜੀ, ਬਹੁਤ ਹੀ ਪੀ ਪੀਪੇ ਪੀਪੇ ਰੱਖ ਕੇ ਚੋਣ ਵਾਲੀ ਆ ਗਏ।
ਹਾਂ ਹਾਂ, ਬਸ ਜਿਹਨੂੰ ਕਹਿ ਦਿੰਦੇ ਪੀਪਾ ਰੱਖ ਕੇ ਚੋਈ।
ਲਓ ਜੀ, ਪੀਪਾ ਰੱਖ ਕੇ ਚੋਣ ਵਾਲੀ ਝੋਟੀ ਜੇ। ਤੇ ਚੌਥੇ ਨੰਬਰ ਤੇ ਬਾਈ ਕਿਵੇਂ ਝੋਟੀ?
ਆ ਦੂਜੀ ਗੱਲ, ਇਹਦੇ ਥੱਲੇ ਬੋਲਾ ਚੌਦਾਂ ਕਿਲੋ ਜੋ, ਇਹਨੂੰ ਸੂਈ ਨੂੰ ਅਜੇ ਪੰਜ ਛੇ ਦਿਨ ਹੋ ਗਏ ਜੋ, ਤੇ ਝੋਟੀ ਦੂਜਾ ਸੂਆ, ਚੋਣ ਇਹ ਵੀ ਬਹੁਤ ਚੰਗੀ ਲੱਗੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਇਹਦੇ ਪਿੱਛੇ ਇਹਦੇ ਪਿੱਛੇ ਵੀ ਕੱਟਾ।
ਇਹਦੇ ਮਗਰ ਵੀ ਕੱਟਾ ਹੈ ਜੀ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਤੇ ਇਹ ਵੀ ਸਿੰਗਲ ਹੱਡੀ ਆ ਗਈ। ਇਹਦਾ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਇਹਦਾ ਵੀ। ਇਹ ਵੀ ਪਿਓਰ ਜੈਡ ਬਲੈਕ ਆ ਗਈ ਆ ਤੇ ਥਣਾਂ ਦਾ ਸਾਈਜ਼ ਗਿਆ ਪੈਣ ਗਿੱਠ ਗਿੱਠ ਤੇ ਲੱਗਾ ਪਿਆ ਵਾ। ਇਹ ਬਈ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਸ਼ਾਹ ਜੀ ਅਠਾਰਾਂ ਉੱਨੀ ਕਿਲੋ ਮੈਨੂੰ ਕਰਨਾ ਚਾਹੀਦਾ, ਚੌਦਾਂ ਕਿਲੋ ਦੇ ਥੱਲੇ ਵੀ ਤਿਆਰ ਜਿਹੜਾ ਇਸ ਟਾਈਮ ਕੰਡੇ ਚਾੜਵਾ ਹੋਊਗਾ।
ਠੀਕ ਹੈ, ਠੀਕ ਹੈ। ਲਓ ਜੀ, ਚੌਦਾਂ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਰੈਡੀ ਆ ਤੇ ਇਹਦਾ ਵੀ ਹਵਾਨਾ ਜਿਹੜਾ ਲਾਗੇ ਤੋਂ ਚੈੱਕ ਕਰਾਉਂਦੇ, ਅੱਖਾਂ ਵਾਲਾ ਲੱਗਦਾ ਆ ਗਿਆ ਇਹਦਾ ਵੀ, ਹਨਾ।
ਹਾਂਜੀ ਹਾਂਜੀ ਹਾਂਜੀ, ਅੱਖ ਵਾਲਾ
ਹੂੰ ਫੜਿਓ ਪੂਛ ਫੜਿਓ ਮਾੜੀ।
ਲਓ ਜੀ, ਅੱਖਾਂ ਵਾਲਾ ਚੱਡਾ ਆ ਗਿਆ। ਇਹਦੇ ਥਣਾਂ ਦੀ ਸਾਈਜ਼ ਗੈਪ ਤੇ ਚੱਡੇ ਦੀਆਂ ਸਫਾਈਆਂ ਬਹੁਤ ਹੀ ਜ਼ਿਆਦਾ ਆ ਗਈਆਂ ਵਾ।
ਚੋਣ ਬੜੀ ਹੈ ਵੀ ਝੋਟੀ, ਬਹੁਤ ਜ਼ਿਆਦਾ ਚੋਣ ਲੱਗੀ।
ਠੀਕ ਹੈ, ਠੀਕ ਹੈ। ਲਓ ਜੀ, ਥਣ ਜਿਹੜਾ ਇਹਨੂੰ ਵੀ ਨੋਕ ਵਾਲਾ ਲੱਗਾ ਪਿਆ ਤੇ ਨੋਕ ਵਾਲੇ ਥਣ ਤੇ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਹੁੰਦੀ ਹੈ।
ਚੌਦਾਂ ਕਿਲੋ ਇਥੇ ਲੀਟਰ ਆ ਸ਼ਾਹੀ ਤਿਆਰ ਹੋਊਗਾ ਐ ਠੰਡਾ ਕਰਕੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਇਹਦੇ ਵੀ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਕਾਫੀ ਆ ਗਈਆਂ ਵਾ ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ।
ਹਾਂਜੀ,
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਸ਼ਾਹ ਜੀ ਭਲਾ ਇੱਕ ਚਾਲੀ ਕਰੀ ਜਾਈਏ, ਇੱਕ ਤੀਹ ਦੀ ਝੋਟੀ ਦੇ ਦਾਂਗੇ।
ਹਾਂਜੀ, ਇੱਕ ਤੀਹ ਦੀ ਕਰ ਦਈਏ ਮਾਨਤਾਨ।
ਹਾਂਜੀ, ਇੱਕ ਪੰਜੀ ਦੇ ਦਾਂਗੇ।
ਇੱਕ ਪੰਜੀ ਦੀ।
ਹਾਂਜੀ,
ਲਓ ਜੀ, ਇੱਕ ਲੱਖ ਪੰਜੀ ਹਜ਼ਾਰ ਦੀ ਤੇ ਇਸ ਟਾਈਮ ਜਿਹੜਾ ਚੌਦਾਂ ਲੀਟਰ ਦੁੱਧ ਤਿਆਰ ਜੇ।
ਲੀਟਰ ਆ ਸ਼ਾਹੀ, ਲੀਟਰ ਮਿਣ ਕੇ ਲੈ ਜਾ, ਕੰਡੇ ਲੈ, ਦੋ ਟਾਈਮ ਮੇਰੇ ਰਾਤ ਰਹਿਣ ਦੀ ਸਹੂਲਤ ਹੈਗੀ ਆ, ਕਮਰਾ ਲੱਗ ਗਿਆ ਭਲਾ ਵੀਰ ਆ ਜੇ ਦੂਰੋਂ ਨੇੜੇ ਆਉਂਦਾ, ਰਾਤ ਰਹਿ ਕੇ ਪਾਸ ਕਰਕੇ ਝੋਟੀਆਂ ਖੜੇ।
ਤੇ ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਫੁੱਲ ਗਰੰਟੀ ਆ ਬਾਈ ਵੱਲੋਂ।
ਹਾਂਜੀ ਹਾਂ,
ਬਾਕੀ ਕੋਈ ਵੀਰ ਭਰਾ ਸੇਵਾ ਵਾਲਾ ਖੜੂਗਾ ਤੇ ਦੁੱਧ ਬਾਈ ਕਹਿੰਦਾ ਕਿ ਅਠਾਰਾਂ ਲੀਟਰ।
ਦੁੱਧ ਬਾਕੀ ਇਹ ਤੁਹਾਨੂੰ ਪਤਾ ਬਾਅਦ ਚੋਂ ਗਾਂਹ ਫਿਰ ਪਾਏਦਾ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਤੇ ਪੰਜਵੇਂ ਨੰਬਰ ਤੇ ਬਾਈ ਕਿਵੇਂ ਆ?
ਇਹ ਢਾਲੀ ਮੈਂ ਆ ਗਈ, ਤੁਹਾਨੂੰ ਵੀ ਪਤਾ ਢਾਲੀ ਸ਼ਾਹੀ ਡੰਗਰ ਬਹੁਤ ਘੱਟ ਲੱਭਦਾ।
ਹਾਂਜੀ ਹਾਂਜੀ,
ਢਾਲੀ ਝੋਟੀ ਆ ਗਈ ਜੋ, ਦੂਜਾ ਸੂਆ ਝੋਟੀ ਆ, ਪਿਓਰ ਢਾਲੀ ਜਿਹਨੂੰ ਆਖਦੇ।
ਲਓ ਜੀ, ਢਾਲਾ ਪਸ਼ੂ ਜਿਹੜਾ ਬਹੁਤ ਹੀ ਕਰਮ ਵਾਲਾ ਹੁੰਦਾ ਵਾ, ਚੈੱਕ ਕਰ ਸਕਦੇ ਤੁਸੀਂ।
ਢਾਲਾ ਹੋਇਆ ਸ਼ਾਹੀ ਦੁੱਲੜ ਮੈਂ ਹੋਈ,
ਹਾਂਜੀ ਹਾਂਜੀ ਹਾਂਜੀ,
ਹੂੰ।
ਤੁਹਾਨੂੰ ਵੀ ਪਤਾ ਬੜੀ ਘੱਟ ਲੱਭਦੀ ਹੈ।
ਬਹੁਤ ਹੀ ਜ਼ਿਆਦਾ ਇਹਨਾਂ ਦੀ ਡਿਮਾਂਡ ਆ ਤੇ ਲੱਭ ਰਹੀਆਂ ਬਹੁਤ ਘੱਟ ਆ।
ਹਾਂ,
ਬਾਕੀ ਇਹਨੂੰ ਵੀ ਐਨ ਐਚ ਐਫ ਗਾਂ ਵਰਗਾ ਹੀ ਹਵਾਨਾ ਲੱਗਾ ਵਾ।
ਇਹ ਕੱਲ ਰਾਤ ਦੀ ਸ਼ਾਹੀ ਮੈਂ ਸੂਈ ਜੀ, ਕੱਟੀ ਇਹਦੇ ਮਗਰ ਆ।
ਅੱਛਾ ਜੀ, ਠੀਕ ਹੈ। ਕਿੰਨਾ ਕੱਢਿਆ ਬੋਲਾ ਆਪਕੋ?
ਇਹਨੇ ਸ਼ਾਹੀ ਬੋਲਾ ਇਸ ਲਈ ਅੱਠ ਨੌ ਕਿਲੋ, ਐਵੇਂ ਆਪਾਂ ਝੂਠ ਮਾਰ ਦਈਏ। ਬਾਕੀ ਦੁੱਧ ਦੀ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਹੈ।
ਠੀਕ ਹੈ ਠੀਕ ਹੈ। ਲਓ ਜੀ, ਅੱਠ ਨੌ ਲੀਟਰ ਅਜੇ ਬੌਲਾ ਦੇਖੋ ਸਟਾਰਟਿੰਗ ਆ ਤੇ ਪਿੱਠ ਪੁੜਾ ਵੀ ਬਹੁਤ ਹੀ ਜ਼ਿਆਦਾ ਚੌੜਾ ਆ ਗਿਆ, ਐਨ ਮੰਜਾ ਹੀ ਰਹਿੰਦਾ ਹਿਸਾਬ ਨਾਲ।
ਹਾਂਜੀ, ਮੈਂ ਚੌੜੀ ਵੇਖੋ ਸ਼ਾਹ ਜੀ, ਮੈਂ
ਇਹਦੇ ਪਿੱਛੇ ਬਾਈ ਜਵਾਕ?
ਇਹਦੇ ਮੈਂ ਕੱਟੀ ਸ਼ਾਹ ਜੀ।
ਲਓ ਜੀ, ਫੀਮੇਲ ਕਾਫ ਆ ਗਿਆ ਜਿਹਦੇ ਪਿੱਛੇ। ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਹੈ ਬਹੁਤ ਹੀ ਸ਼ਾਨਦਾਰ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਲਓ ਜੀ, ਕਰੋ ਜੀ ਚੈੱਕ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਵਾ।
ਹਟ।
ਇਹ ਬਾਈ ਕਿੰਨਾ ਕੱਢੂਗੀ ਦੁੱਧ?
ਦੁੱਧ ਸ਼ਾਹ ਜੀ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਆ। ਇਹ ਟਾਈਮ ਨੌ ਵਜੇ ਦਸ ਵਜੇ ਬੋਲਾ ਹੈ। ਕੱਲ ਹੀ ਤੁਹਾਨੂੰ ਪਤਾ ਸ਼ਾਹ ਜੀ ਮੈਂ ਸੂਈ, ਕੱਲ ਹੀ ਮੈਂ ਕੀ ਕਰ ਦੂੰ, ਕੱਲ ਸਖਤੇ ਮੈਂ ਸੂਈ ਹੈ।
ਅੱਛਾ ਜੀ, ਕੀ ਕਰ ਦੂ? ਬਿਲਕੁਲ ਬਿਲਕੁਲ, ਘੱਟੋ ਘੱਟ ਪੱਚੀ ਦਿਨ ਬਾਹਰ ਜਾ ਕੇ ਦੁੱਧ ਰਿਹਾ ਪ੍ਰੋਪਰ ਚੜਦਾ ਪਸ਼ੂ।
ਹਾਂਜੀ ਹਾਂਜੀ,
ਬਾਕੀ ਚਲੋ ਸਾਰੇ ਵੀਰ ਭਰਾ ਨਾ ਸਿਆਣੇ ਹੀ ਆ।
ਬਾਕੀ ਇਹ ਵੀ ਝੋਟੀ ਸਾਰੀ ਬਹੁਤ ਜਿਹੜੀ ਚੰਗੀ ਐ, ਚੌੜੀ ਚਾੜੀ ਬਹੁਤ ਚੰਗੀ।
ਠੀਕ ਹੈ ਠੀਕ ਹੈ। ਲਓ ਜੀ, ਪੰਡਾਂ ਹੀ ਪਈਆਂ ਥੱਲੇ ਕਰਮ ਵਾਲੀ ਨੇ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਸ਼ਾਹ ਜੀ ਇਹੋ ਜਿਹਾ ਜੋ ਮਰਜ਼ੀ ਡੇਢ ਵੀ ਲੋਕੀ ਕਰਦੇ ਆ, ਆਪਾਂ ਇੱਕ ਦਸ ਦੀ ਝੋਟੀ ਦੇ ਦੇਣੀ।
ਹਾਂਜੀ ਹਾਂਜੀ, ਇੱਕ ਦਸ ਦੀ।
ਹਾਂਜੀ,
ਹੋਰ ਕਰ ਦਈਏ ਥੋੜਾ ਬਹੁਤਾ।
ਇੱਕ ਪੰਜ ਦੀ ਦੇ ਦਾਂਗੇ ਸ਼ਾਹ ਜੀ।
ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ ਤੇ ਹੈ ਜੈਡ ਬਲੈਕ ਹੈ ਤੇ ਹੈ ਵੀ ਢਾਲੀ।
ਬਾਕੀ ਹੋਰ ਕੋਈ ਆ ਜੇ, ਹੋਰ ਦੋ ਹਜ਼ਾਰ ਛੋਟ ਕਰ ਦਾਂਗੇ ਇੱਥੋਂ ਜੀ, ਇੱਕ ਲੱਖ ਤਿੰਨ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ, ਇੱਕ ਲੱਖ ਤਿੰਨ ਦੀ।
ਹਾਂਜੀ, ਚੋਣ ਇੱਕ ਨੰਬਰ ਲੱਗੀ ਆ ਮੈਂ
ਠੀਕ ਹੈ ਠੀਕ ਹੈ। ਲਓ ਜੀ, ਇੱਕ ਲੱਖ ਤਿੰਨ ਹਜ਼ਾਰ ਦੀ। ਠੀਕ ਹੈ ਠੀਕ ਹੈ। ਲਓ ਜੀ, ਬਿਲਕੁਲ ਜਿਹੜਾ ਜਾਇਜ਼ ਮੁੱਲ ਬਾਈ ਨੇ ਕਰਤਾ। ਤੇ ਆ ਜਾਓ ਹੁਣ ਛੇਵੇਂ ਨੰਬਰ ਤੇ
ਗਾਈ ਆ ਗਈ।
ਆ ਜਾਓ ਜੀ। ਹੁਣ ਵਹਿੜਾਂ ਆ ਗਈਆਂ ਅੱਗੇ,
ਇਹਦਾ ਸਾਈਡ ਲਾਈਨ ਸਾਈਡ ਕਰੀ ਨੀ।
ਆ ਗਈ ਜਿਹੜੀ ਛੇਵੇਂ ਨੰਬਰ ਤੇ ਵਹਿੜ। ਇਹ ਕਿਵੇਂ ਭਾਜੀ?
ਇਹ ਭਾਈ ਦੂਜਾ ਸੂਆ ਸੂਣੀ ਆ, ਛਿੱਕੀ ਵਹਿੜ ਆ ਤੇ ਵਹਿੜ ਇਹ ਦਿਨ ਪੰਜ ਸੱਤ ਖੜਦੀ ਆ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ ਜੀ।
ਹਾਂਜੀ, ਦੂਜਾ ਸੂਆ, ਬਾਕੀ ਠੰਡੀ ਧੀਰੀ ਪੂਰੀ ਆ।
ਦੂਜਾ ਸੂਆ? ਠੀਕ ਆ ਠੀਕ ਆ। ਲਓ ਜੀ, ਕ੍ਰਾਸ ਦੇ ਵਿੱਚ ਆ ਗਈ ਤੇ ਕੱਦ ਕਾਠ ਜਿਹੜਾ ਚੰਗਾ ਵਾ। ਇਹ ਕਿੰਨਾ ਟਾਈਮ ਲੱਗ ਜੂ ਭਾਜੀ ਅਜੇ?
ਇਹ ਦਿਨ ਚਾਰ ਪੰਜ ਸੱਤ ਛੇ ਵੀ ਖੜ ਸਕਦੀ, ਗੱਡੀ ਕਰੇ ਘੱਟ ਵੀ ਸੂ ਸਕਦੀ ਹੈ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਹਫ਼ਤੇ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਹਵਾਨੇ ਤੇ ਥਣ ਥੁਣ ਜਿਹੜਾ ਚੰਗਾ ਲੱਗਾ ਵਾ।
ਮੋੜ ਲਾ। ਆਉ ਉਹਨੂੰ ਅੰਦਰ। ਬੰਦਾ।
ਲਓ ਜੀ, ਬਾਕੀ ਹੈ ਵੀ ਕ੍ਰਾਸ ਵਿੱਚ ਆ, ਤੁਹਾਨੂੰ ਪਤਾ ਕ੍ਰਾਸ ਪਸ਼ੂ ਦਾ ਬਹੁਤ ਹੀ ਵਾਧਾ ਹੁੰਦਾ, ਨਾ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ ਇਹਨਾਂ ਨੂੰ।
ਬਾਕੀ ਠੰਡੀ ਧੀਰੀ ਸ਼ਾਹ ਜੀ ਬਹੁਤ ਜ਼ਿਆਦੀ ਹੈ।
ਠੀਕ ਹੈ ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ ਵੈੜ ਦੇ ਵਿੱਚ, ਚੈੱਕ ਕਰ ਸਕਦੇ ਤੁਸੀਂ।
ਹਾਂ,
ਆ ਜਿਹੜੀਆਂ ਢਿੱਲਾਂ ਸਾਰੀਆਂ ਕਵਰ ਕਰੂਗੀ ਅਜੇ ਕਰਮ ਵਾਲੀ।
ਬਾਕੀ ਬਾਨੀ ਸ਼ਾਹ ਜੀ ਵਹਿੜ ਇਹ
ਇਹ ਬਾਈ ਕਿੰਨੇ ਕੁ ਦੁੱਧ ਵਾਲੀ ਵੈਸੇ?
ਇਹ ਤੁਹਾਨੂੰ ਪਤਾ ਦੁੱਧ ਸ਼ਾਹ ਜੀ ਪਹਿਲਾਂ ਨੇ ਵਹਿੜ ਨੇ ਤੇਰਾਂ ਚੌਦਾਂ ਕਿਲੋ ਭਰਿਆ, ਐਰ ਕੀ ਜੋ ਸਾਂਭ ਵਾਲਾ ਕੋਈ ਲੈ ਜੇ ਦੁੱਧ ਪੰਦਰਾਂ ਸੋਲਾਂ ਕਿਲੋ ਤੇ ਨਹੀਂ ਵਹਿੜ ਮਾਰਦੀ।
ਅੱਛਾ ਜੀ,
ਛਿੱਕੀ ਵਹਿੜ ਆ, ਦੂਜਾ ਸੂਆ ਸੂਣਾ ਰਗੀ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਛੇ ਦੰਦ ਜਿਹੜੇ ਮੂੰਹ ਵੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਸ਼ਾਹ ਜੀ ਜੋ ਮਰਜ਼ੀ ਚਾਲੀ ਹਜ਼ਾਰ ਦੀ ਵਹਿੜ ਦੇ ਦਾਂਗੇ।
ਚਾਲੀ ਦੀ ਕਰ ਦੋ ਮਾਨਤਾਨ।
ਹਾਂਜੀ, ਕਰ ਦਈਏ ਫੁੱਲ
ਹਾਂਜੀ, ਫੁੱਲ ਕਰ ਦਈਏ।
ਫੁੱਲ ਫੁੱਲ।
ਹਾਂ ਨਹੀਂ,
ਪੈਂਤੀ ਜੋ ਸ਼ਾਹੀ ਦੋ ਹਜ਼ਾਰ ਛੋੜ ਕਰ ਦੂੰ ਵਿੱਚ, ਤੇਤੀ ਹਜ਼ਾਰ ਦੀ ਵੈੜ ਦੇ।
ਪੈਂਤੀ ਚੋਂ ਵੀ। ਠੀਕ ਆ, ਲਓ ਜੀ ਤੇਤੀ ਹਜ਼ਾਰ ਦੀ ਤੇ ਕੋਈ ਵੀਰ ਭਰਾ ਚਲੋ ਸਾਂਭਣ ਵਾਲਾ ਲੱਗ ਦੁੱਧ ਚੰਗਾ ਕੱਢੀ ਜਾਊਗਾ।
ਹਾਂ, ਬਾਕੀ ਵੈੜ ਬਹੁਤ ਚੰਗੀ ਹੈ ਸ਼ਾਹੀ,
ਬਿਲਕੁਲ ਜਾਇਜ਼ ਮੁੱਲ ਕਰਤਾ ਬਾਈ ਨੇ।
ਛਿਆਂ ਸੱਤਾਂ ਦਿਨਾਂ ਨੂੰ ਵੈੜ ਜਿਹੜੀ ਸੂ ਪੈਣੀ ਹੁਣ।
ਠੀਕ ਹੈ ਠੀਕ ਹੈ। ਲਓ ਜੀ ਛੇ ਸੱਤ ਦਿਨ ਜਿਹੜਾ ਸਾਂਭ ਲੂਗਾ ਤੇ ਚਲੋ ਰੁਪਈਏ ਵਟਾ ਜੂਗੀ ਚੰਗੇ, ਤੇ ਜੇ ਕਿਸੇ ਨੇ ਘਰ ਰੱਖਣੀ ਹੈ ਤਾਂ ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਚੰਗੀ ਆ।
ਚਲੋ ਜੀ।
ਤੇ ਸੱਤਵੇਂ ਨੰਬਰ ਤੇ ਬਾਈ ਇਹ ਕਿਵੇਂ ਆ?
ਇਹ ਸ਼ਾਹ ਜੀ ਦੂਜਾ ਸੂਆ ਵੈੜ ਜੋ, ਮੂੰਹੋਂ ਛਿੱਗੀ ਆ।
ਅੱਛਾ ਜੀ,
ਇਹ ਆ ਵੀ ਇਹ ਦੁੱਧ ਵਾਲਾ ਜਿਹਨੂੰ ਕਹਿ ਨਹੀਂ ਦਿੰਦੇ ਡਰਮ ਆ। ਪਹਿਲੇ ਸੂਏ ਵੈੜ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਭਰਿਆ ਜੀ।
ਠੀਕ ਹੈ ਠੀਕ। ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ ਪਹਿਲਾਂ ਨੇ ਸਤਾਰਾਂ ਅਠਾਰਾਂ ਲੀਟਰ ਜਿਹੜਾ ਦੁੱਧ ਭਰਿਆ ਵਾ ਤੇ ਦੂਜਾ।
ਐਰ ਕੀ ਦੂਜਾ ਸੂਆ ਸੂਣਾ, ਹਜੇ ਵੈੜ ਦੇ ਚੀਪਾ ਆਉਂਦਿਆ ਜੀ।
ਠੀਕ ਹੈ ਠੀਕ ਹੈ। ਲਓ ਜੀ ਦੂਸਰਾ ਸੂਆ ਸੂਗੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ, ਢਿੱਲਾਂ ਢੁੱਲਾਂ ਜਿਹੜੀ।
ਖਿਲਾਰੀ ਛੋਟੂ। ਬਾਕੀ ਠੰਡੀ ਧੀਰੀ ਵੱਲੋਂ ਵੀ ਵੈੜ ਦੇ ਵੱਲੋਂ ਕੋਈ ਸ਼ੱਕ ਨਹੀਂ ਸ਼ਾਹੀ।
ਠੀਕ ਹੈ। ਲਓ ਜੀ ਸੀਲੀਆਂ ਸੂਲੀਆਂ ਜਿਹੜੀਆਂ ਚੈੱਕ ਕਰ ਸਕਦੇ ਜੇ, ਬਹੁਤ ਹੀ ਇਹਦਾ ਤਿੱਪਣ ਤੁੱਪਣ ਜਿਹੜਾ।
ਹੁਣ ਤਾਂ ਸਾਰੀ ਵੈੜ ਸ਼ਾਹੀ ਸਾਫ,
ਠੀਕ ਹੈ ਠੀਕ ਹੈ ਜੀ। ਲਓ ਜੀ ਚੈੱਕ ਕਰ ਸਕਦੇ ਤੁਸੀਂ,
ਸ਼ਾਇਦ ਹੀ ਆਉਂਦੇ।
ਸ਼ਾਇਦ ਹੀ ਆਉਂਦਿਆ ਕੋਈ ਇਹ ਨਹੀਂ ਕਹਿ ਸਕਦੇ।
ਹਜੇ ਬਿਲਕੁਲ ਜਿਹੜਾ ਸ਼ਹਿਦ ਜੰਮਿਆ ਆਉਂਦਿਆ ਵਾ। ਠੀਕ ਹੈ ਠੀਕ ਹੈ ਜੀ।
ਬਾਕੀ ਵੈੜ ਸ਼ਾਹ ਜੀ ਬਾਨਾ ਵੈੜ ਬਹੁਤ ਚੰਗੀ ਬਣ ਕੇ ਸੂਣਾ, ਚੌਵੀ ਪੰਜੀ ਕਿਲੋ ਦੀ ਮੈਂ ਗਰੰਟੀ ਦਊਂਗਾ, ਹੋਰ ਕੋਈ ਦਵੇ ਨਾ ਦਵੇ।
ਠੀਕ ਹੈ ਠੀਕ ਹੈ। ਲਓ ਜੀ ਢਿੱਲਾਂ ਢੁੱਲਾਂ। ਅੱਛਾ ਜੀ, ਲਓ ਜੀ ਚੌਵੀ ਤੋਂ ਪੱਚੀ ਲੀਟਰ ਜਿਹੜਾ ਬਾਈ ਕਹਿੰਦਾ ਕਿ ਦੁੱਧ ਭਰੂਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਜੇ ਹਵਾਨੇ ਤੇ।
ਹਾਂਜੀ
ਅਜੇ ਲੈ ਜੂਗੀ ਦਸ ਦਿਨ ਮਸਲਾ।
ਹਾਂਜੀ ਵੀਰ ਜੀ, ਦਿਨ ਦਿਨ ਲੈ ਜਾਂਦੇ ਨੇ ਦਸ ਵੈੜ ਦੇ, ਦਸ ਦਿਨ ਪੂਰੇ ਖੜਕੇ ਸੂਣਾ। ਹਜੇ ਵੈੜ ਨੂੰ ਕੋਈ ਸੂਣ ਦਾ ਥੋੜੀ ਚੇਤਾ, ਵੈੜ ਨੇ ਐ ਸ਼ਾਹੀ ਲੜਾ ਕੱਢ ਕੇ ਫਿਰ ਵੈੜ ਨੇ ਸੂਣਾ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ ਦਿਨ ਦਸ ਲੈ ਜੂਗੀ ਤੇ ਐਨ ਪੰਡਾਂ ਪਾ ਜਾਣੀਆਂ ਕਰਮ ਵਾਲੀ ਨੇ ਜਿੱਦਣ।
ਸ਼ਾਹ ਜੀ ਕੱਚਾ ਮਾਲ ਲੈ ਕੇ ਸਾਹਮਣਾ ਪੈਂਦਾ, ਡੰਗਰ ਬਹੁਤ ਘੱਟ ਲੱਭਣ ਡਿਆ, ਪਸ਼ੂ ਗਾਂ ਬਹੁਤ ਚੰਗੀ ਘੱਟ ਲੱਭਣ ਡਈ ਆ।
ਹਾਂਜੀ ਹਾਂਜੀ ਇਹ ਠੀਕ ਹੈ ਠੀਕ ਹੈ ਜੀ। ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ, ਇਹਦਾ ਮੁੱਲ ਤੇ ਬਾਈ ਜੀ ਦੋ ਘੱਟ ਸੱਠ ਆ, ਸੱਤਰ ਆ, ਪਰ ਹਾਂ ਨਾ ਜਿਹੜੀ ਆਪਾਂ ਦੋ ਘੱਟ ਸੱਠ ਦੀ ਵੈੜ ਦੇਣੀ, ਜਿਹੜਾ ਆਪਾਂ ਮੂੰਹ ਨਿਕਲ
ਅੱਛਾ ਜੀ, ਅਠਵੰਜਾ ਦੀ।
ਮੂੰਹੋਂ ਨਿਕਲ ਗਿਆ।
ਅਠਵੰਜਾ ਦੀ ਵੈੜ ਦੇਣੀ।
ਠੀਕ ਹੈ ਠੀਕ ਹੈ। ਲਓ ਜੀ ਅਠਵੰਜਾ।
ਹਾਂਜੀ, ਉਹ ਤੋਂ ਸੌ ਰੁਪਇਆ ਛੋੜ ਹੀ ਕਰਨੀ ਹੈ।
ਠੀਕ ਹੈ। ਲਓ ਜੀ ਬਾਈ ਕਹਿੰਦਾ ਕਿ ਪੂਰਾ ਲੈਣ ਦੇਣ ਵਾਲਾ ਹੀ ਮੁੱਲ ਪਾਤਾ ਵਾ ਤੇ ਚੋਂ ਸੌ ਰੁਪਇਆ ਛੋੜ ਹੀ ਕਰਾਂਗੇ ਜੇ ਅਠਵੰਜਾ ਦੀ ਫਿਰ।
ਹਾਂ ਹਾਂਜੀ ਹਾਂਜੀ, ਬਾਕੀ ਸੂਈ ਦਾ ਮੁੱਲ ਹੋਰ ਹੋਊਗਾ, ਗੱਭਣ ਦਾ ਇਹੋ ਹੀ ਮੁੱਲ ਹੋਊਗਾ।
ਠੀਕ ਹੈ ਠੀਕ ਹੈ ਠੀਕ ਹੈ।
ਬਾਕੀ ਸਾਹ ਪੈਣੀ ਤੁਹਾਨੂੰ ਪਤਾ ਸ਼ਾਹ ਜੀ ਇਹ।
ਇਹ ਗੱਲ ਸਹੀ ਹੈ ਵੀ ਚਲੋ ਦਸ ਦਿਨ ਸਾਂਭਣੀ ਆ ਕਿਸੇ ਨੇ ਹਨਾ।
ਹੂੰ।
ਹਾਂਜੀ ਹਾਂ
ਤੇ ਆ ਜਾਓ ਬਾਈ ਐਂਡ ਤੇ। ਇਹ ਕਿਵੇਂ ਭਾਜੀ ਬੈੜ?
ਇਹ ਵੈੜ ਦੂਜਾ ਸੂਆ ਸੂਣੀ ਜੋ, ਪਹਿਲੇ ਨੇ ਵੈੜ ਦੇ ਜਾਂ ਤੇਰਾਂ ਚੌਦਾਂ ਕਿਲੋ ਦੁੱਧ ਭਰਿਆ, ਹਜੇ ਵੈੜ ਇਹ ਵੀ ਪੰਜ ਸੱਤ ਦਿਨ ਕਰਦੀ।
ਅੱਛਾ ਜੀ, ਠੀਕ ਆ ਠੀਕ ਆ। ਲਓ ਜੀ ਹਫਤਾ ਇਹ ਵੀ ਲੈ ਜੂਗੀ ਕਰਮ ਵਾਲੀ ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ 'ਚ ਕਾਫੀ ਜ਼ਿਆਦਾ ਹੈ। ਇਹ ਵੀ ਕ੍ਰੋਸ ਵਿੱਚ ਆ ਗਈ ਆ ਤੇ ਕ੍ਰੋਸ ਪਸ਼ੂ ਦਾ ਬਹੁਤ ਹੀ ਜ਼ਿਆਦਾ ਵਾਧਾ ਹੁੰਦਾ ਵਾ, ਨਾ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ। ਤੇ ਬਾਕੀ ਚੱਡੇ ਦੇ ਸਫਾਈਆਂ ਸਫਾਈਆਂ ਦੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਥਣ ਐਨ ਕੱਲਾ ਕੱਲਾ।
ਬੰਨ ਕੇ ਕਰਨਾ ਇਹਨੂੰ ਯਾਰ। ਬਾਕੀ ਵੈੜ ਭਾਵਾਂ ਲੈਣ ਦੇ ਵੀ ਇਹ ਭੈੜ ਵੈੜ ਬਹੁਤ ਚੰਗੀ ਬਾਨੀ।
ਠੀਕ ਹੈ ਠੀਕ ਹੈ ਜੀ।
ਹਾਂਜੀ, ਬਾਕੀ ਇਹ ਵੀ ਹੈ ਠੰਡੀ ਧੀਰੀ ਹੈ ਵੀ।
ਲਓ ਜੀ ਸੀਲੀਆਂ ਸੂਲੀਆਂ ਇਹਦੇ 'ਚ ਵੀ ਕਾਫੀ ਆ ਗਈਆਂ ਵਾ।
ਬਾਕੀ ਵੈੜ ਇਹ ਚਾਹੀ ਬਾਨਾ ਵੈੜ।
ਠੀਕ ਹੈ ਠੀਕ ਹੈ। ਲਓ ਜੀ ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਜੇ ਹਵਾਨੇ ਤੇ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਸ਼ਾਹ ਜੀ ਜਿਹੜਾ ਇਹ ਛਿਆਲੀ ਹਜ਼ਾਰ ਰੁਪਇਆ।
ਛਿਆਲੀ ਕਰ ਦਈਏ ਥੋੜਾ ਥੋੜਾ,
ਹਾਂਜੀ, ਤਰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਸ਼ਾਹ।
ਤਰਤਾਲੀ ਦੀ।
ਲਓ ਜੀ, ਤਰਤਾਲੀ ਹਜ਼ਾਰ ਦੀ ਚਾਹੁੰਦੀ ਹੋਰ ਹਜ਼ਾਰ ਛੱਡ ਦੀ।
ਛੱਡ ਦਈਏ ਸ਼ਾਹ ਜੀ, ਰੋਜ਼ ਰੋਜ਼ ਕਹਿਣਾ ਕੋਈ ਨਹੀਂ।
ਬਿਲਕੁਲ। ਲਓ ਜੀ, ਬਤਾਲੀ ਹਜ਼ਾਰ ਦੀ ਤੇ ਬਿਲਕੁਲ ਜਿਹੜਾ ਨਾਰਮਲ ਰੇਟ ਆ ਬਾਈ ਦਾ, ਤੇ ਪਸ਼ੂ ਬਾਈ ਦੇ ਕੋਲ ਚੰਗੇ ਆ।
ਬਾਕੀ ਵੈੜ ਬੜੀ ਸਾਫ ਤੇ ਪਰ ਲੈ ਜੇ ਫੋਨ ਤੀਕਾ ਸ਼ਾਹ ਜੀ ਵਾਰੰਟੀ ਗਰੰਟੀ ਦੇ ਨਾਲ ਵੱਜੂ ਮੈਂ ਵੈੜ ਦੇ। ਕੋਈ ਮੇਰੀਆਂ ਵੈੜਾਂ 'ਚ ਕੋਈ ਮੈਂ ਗੱਭਣ ਦਊ, ਪਿਛਾ ਮਾਰਦੀ ਉਹ ਭਾਰ ਪਾਉਂਦੀ ਹੋਵੇ ਥਾਣ ਤੀਕਾ ਮੇਰੀ ਗਰੰਟੀ।
ਅੱਛਾ ਜੀ। ਲਓ ਜੀ, ਫੁੱਲ ਗਰੰਟੀ ਆ ਬਾਈ ਵੱਲੋਂ।
ਵੈੜ ਲੱਦ ਕੇ ਲੈ ਆਵੇ, ਬਾਕੀ ਆਧਾਰ ਕਾਰਡ ਨਾਲ ਪਾ ਦੂੰ, ਇਹ ਨਹੀਂ ਕੋਈ ਚੱਕਰ ਮੈਂ ਕੋਈ ਤੰਬੂ ਲਾਇਆ, ਘਰ ਬਣਾ ਕੇ ਬੈਠਾ, ਜਿਹੜਾ ਮਰਜ਼ੀ ਆ ਲੈ ਜੇ ਜਿੱਦਾਂ ਮਰਜ਼ੀ।
ਠੀਕ ਹੈ, ਠੀਕ। ਬਿਲਕੁਲ ਬਿਲਕੁਲ। ਲਓ ਜੀ, ਸੱਚ ਦਾ ਸੌਦਾ ਬਾਈ ਵੇਚਦਾ ਵਾ, ਜੋ ਕਿਹਾ ਉਹੀ ਨਿਕਲੂਗਾ।
ਹਾਂਜੀ ਹਾਂ
ਤੇ ਪਸ਼ੂ ਬਾਈ ਦੇ ਕੋਲ ਬਹੁਤ ਹੀ ਜ਼ਿਆਦਾ ਚੰਗੇ, ਝੋਟੀਆਂ ਵੀ ਟੌਪ ਤੋਂ ਟੌਪ ਦੀਆਂ, ਉਹ ਤੇ ਵਹਿੜਾਂ ਵੀ ਚਲੋ।
ਹਾਂਜੀ। ਸੂਈ ਆਵੇ ਕੋਈ ਸੂਈ ਆਉਂਦਾ ਲੈਂਦਾ, ਮੈਂ ਦੋ ਡੰਗ ਤਿੰਨ ਡੰਗ ਮੇਰੇ ਤੋਂ ਚੋ ਕੇ ਲਵੇ, ਕੰਡਾ ਹੋਵੇ ਨਹੀਂ ਆਪਣੀ ਆਪਣੀ ਚੋ ਕੇ ਛੱਡ ਜਾ ਸ਼ਾਹ ਜੀ, ਆਪਾਂ ਆਪਣੀ ਵਧੋ ਵਧੀ ਜਿੰਨੀ ਸਾਈ ਪਾਈ ਮੈਂ ਸਾਈ ਵਾਪਸ ਉਸੇ ਲਈ।
ਠੀਕ ਹੈ, ਠੀਕ ਹੈ, ਠੀਕ। ਨਹੀਂ, ਬਿਲਕੁਲ ਬਿਲਕੁਲ। ਲਓ ਜੀ, ਬਿਲਕੁਲ ਜਿਹੜੀ ਬਾਈ ਦਾ ਖੁਸ਼ ਦਿਲ ਆ ਬਾਈ।
ਹਾਂਜੀ। ਬਾਕੀ ਸ਼ਾਹੀ ਸਾਈ ਆਪਾਂ ਦੋ ਹਜ਼ਾਰ ਤੋਂ ਘੱਟ ਨਹੀਂ ਜੁੜ ਕਿਸੇ ਦੀ ਲੈਣੀ। ਸ਼ਾਹੀ ਪੰਜ ਸੌ ਸਾਈ ਪਾ ਕੇ ਆਉਂਦੇ ਨਹੀਂ, ਦੋ ਤਿੰਨ ਵੀਡੀਓ ਮੇਰਾ ਇਦਾਂ ਕੀਤਾ।
ਠੀਕ ਹੈ, ਠੀਕ ਹੈ। ਅੱਛਾ ਅੱਛਾ।
ਹਾਂਜੀ, ਸਾਈ ਦੋ ਹਜ਼ਾਰ ਘੱਟ ਤੋਂ ਘੱਟ ਦੋ ਹਜ਼ਾਰ।
ਠੀਕ ਹੈ, ਠੀਕ ਹੈ। ਲਓ ਜੀ, ਬਾਈ ਕਹਿੰਦਾ ਕਿ ਸਾਈ ਜਿਹੜੀ ਦੋ ਹਜ਼ਾਰ ਪਾ ਦਿਆ ਕਰੋ ਤੇ ਫਿਰ ਪਸ਼ੂ ਰੋਕਾਂਗੇ, ਕਿਉਂਕਿ ਇੱਦਾਂ ਫਿਰ ਅਗਲਾ ਵੀਰ ਵੀ ਖਰਾਬ ਹੁੰਦਾ ਵਾ। ਬਥੇਰੇ ਤੁਹਾਨੂੰ ਪਤਾ ਫੋਨ ਆਉਂਦੇ ਆ ਵੀਡੀਓ ਦੇ ਵਿੱਚ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਜਿਹੜੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।